ਦੇਖੋ, ਸਾਰਿਆਂ ਨਾਲੋਂ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿੰਨੀਆਂ ਸਕੀਮਾਂ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾਂਦੀਆਂ, ਪੂਰੇ ਦੇਸ਼ ਦੇ ਵਿੱਚ ਪੰਜਾਬ ਇਹੋ ਜਿਹਾ ਸੂਬਾ ਹੈ ਜਿੱਥੇ ਸਾਰਿਆਂ ਨਾਲੋਂ ਘੱਟ ਕੇਂਦਰ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਉਹ ਲੋਕਾਂ ਤੱਕ ਸਰਕਾਰ ਪਹੁੰਚਦੀ ਕਰਦੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਲੋਕਾਂ ਨੂੰ ਡਰ ਹੈ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋਵੇ, ਚਾਹੇ ਉਹ ਆਯੁਸ਼ਮਾਨ ਬੀਮਾ ਯੋਜਨਾ ਹੋਵੇ, ਚਾਹੇ ਉਹ ਦੂਸਰੀਆਂ ਸਕੀਮਾਂ ਕਿਸਾਨ ਨਿਧੀ ਸਕੀਮ ਹੋਵੇ, ਅਗਰ ਇਹ ਸਕੀਮਾਂ ਲੋਕਾਂ ਤੱਕ ਪਹੁੰਚ ਗਈਆਂ ਤਾਂ ਕੇਂਦਰ ਦੀ ਸਰਕਾਰ ਦੀ ਵਾਹਵਾਹੀ ਹੋਏਗੀ, ਪ੍ਰਧਾਨ ਮੰਤਰੀ ਸਾਹਿਬ ਦੀ ਵਾਹਵਾਹੀ ਹੋਏਗੀ, ਭਾਰਤੀ ਜਨਤਾ ਪਾਰਟੀ ਦੀ ਵਾਹਵਾਹੀ ਹੋਏਗੀ। ਇਸ ਕਰਕੇ ਜਿਹੜਾ ਪਿਛਲੇ 4 ਮਹੀਨੇ ਤੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਸੁਵਿਧਾ ਕੈਂਪ ਦੇ ਤੌਰ ਦੇ ਉੱਤੇ ਜਿਹੜੇ ਕੈਂਪ ਲਗਾਏ ਜਾ ਰਹੇ ਸੀਗੇ, ਜਿਨ੍ਹਾਂ ਨੂੰ ਜਿਹੜਾ ਅਸੀਂ ਕਾਮਨ ਸਰਵਿਸ ਸੈਂਟਰ ਕਹਿੰਦੇ ਆ, ਜਿਹੜੇ ਕਿ ਲਗਭਗ ਪੰਜਾਬ ਦੇ ਵਿੱਚ 6000 ਦੇ ਲਗਭਗ ਹੈਗੇ ਆ। ਸੋ ਬੀਜੇਪੀ, ਭਾਰਤੀ ਜਨਤਾ ਪਾਰਟੀ ਵੀ 13 ਕਾਮਨ ਸਰਵਿਸ ਸੈਂਟਰ ਦਾ ਲਾਇਸੈਂਸ ਲੈ ਕੇ ਉਹਨਾਂ ਅੱਗੇ 7-7 ਜਿਹੜੇ ਸਾਡੇ ਸਰਵਿਸ ਪ੍ਰੋਵਾਈਡਰ ਸਨ, ਔਨ ਰਿਕਾਰਡ ਜਿਹੜੇ ਹੈ ਕਾਨੂੰਨੀ ਤੌਰ ਦੇ ਉੱਤੇ ਜਿਨ੍ਹਾਂ ਨੂੰ ਮਾਨਤਾ ਪ੍ਰਾਪਤ ਸੀ, ਉਹਨਾਂ ਵੱਲੋਂ ਜਿਹੜੇ ਕੈਂਪ ਹੈ ਪੂਰੇ ਪੰਜਾਬ ਦੇ ਵਿੱਚ ਲਗਾਏ ਜਾ ਰਹੇ ਆ। ਆਦਮਪੁਰ ਹਲਕਾ ਹੋਵੇ, ਸ਼ਾਹਕੋਟ ਹੋਵੇ, ਨਕੋਦਰ, ਕਰਤਾਰਪੁਰ, ਚਾਹੇ ਫਿਲੌਰ, ਸਾਰੇ ਪਿੰਡਾਂ ਦੇ ਵਿੱਚ ਜਿਹੜੇ ਇੱਕ ਇੱਕ ਕਰਕੇ ਕੈਂਪ ਲਗਾਏ ਜਾ ਰਹੇ ਔਰ ਲੋੜਵੰਦ ਲੋਕਾਂ ਨੂੰ ਮੌਕੇ ਦੇ ਉੱਤੇ ਬੀਮਾ ਯੋਜਨਾ ਦੇ ਕਾਰਡ ਜਾਂ ਦੂਸਰੀਆਂ ਜਿਹੜੀਆਂ ਫੈਸਿਲਿਟੀਆਂ ਉਹ ਮੌਕੇ ਦੇ ਉੱਤੇ ਮੁਹੱਈਆ ਹੋ ਰਹੀਆਂ, ਜਿਹਦੇ ਕਰਕੇ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਰੂਰਲ ਏਰੀਆ ਦੇ ਵਿੱਚ ਲੋਕਾਂ ਦੇ ਵਿੱਚ ਪਿਆਰ ਵੱਧ ਰਿਹਾ, ਲੋਕਾਂ ਤੱਕ ਪਹੁੰਚ ਵੱਧ ਰਹੀ ਹੈ। ਕਿਤੇ ਨਾ ਕਿਤੇ ਇਹ ਜਿਹੜੀ ਗੱਲ ਹੈ ਮੌਕੇ ਦੀ ਸਰਕਾਰ ਪੰਜਾਬ ਦੀ ਉਹਨਾਂ ਨੂੰ ਮਨਜ਼ੂਰ ਨਹੀਂ, ਕਿਉਂਕਿ ਅਸੀਂ ਪਿਛਲੇ ਦਿਨੀ ਸੁਣਿਆ ਜਿਹੜੇ ਦਿੱਲੀ ਵਾਲੇ ਸਾਹਿਬ ਹੈ, ਵੱਡੇ ਸਾਹਿਬ ਦਿੱਲੀ ਵਾਲੇ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਗੱਲ ਕਹੀ ਕਿ ਸਾਮ ਦਾਮ ਦੰਡ ਭੇਦ ਹਰ ਤਰੀਕਾ ਜਿਹੜਾ ਅਪਣਾਓ, ਝੂਠ ਬੋਲੋ ਲੋਕਾਂ ਨਾਲ, ਮਾਰੋ ਕੁੱਟੋ, ਅੱਗਾਂ ਲਾਓ, ਜੋ ਮਰਜ਼ੀ ਕਰੋ, ਅਸੀਂ ਦੁਬਾਰਾ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਬਣਾਣੀ ਹੈ। ਸੋ ਇਸ ਕਰਕੇ ਜਿਹੜੇ ਕੈਂਪ ਸਾਡੇ ਲੱਗ ਰਹੇ ਸੀ ਉਹਨਾਂ ਕੈਂਪਾਂ ਨੂੰ ਰੋਕਣ ਦੇ ਲਈ ਕੱਲ ਸਰਕਾਰ ਨੇ ਪਰਸੋਂ ਦੀ ਥੋੜੇ ਦਿਨਾਂ ਦੀ ਵਿਉਂਤਬੰਦੀ ਕੀਤੀ ਸੀ, ਕਿਉਂਕਿ ਮੈਂ ਮਹਿਸੂਸ ਕਰ ਰਿਹਾ ਕਿ ਪਿਛਲੇ 10 ਦਿਨਾਂ ਤੋਂ ਸਾਡੇ ਕੈਂਪਾਂ ਨੂੰ ਜਿਹੜੀ ਇਹਨਾਂ ਦੀ CID ਹੈ ਉਹ ਉਹਨਾਂ ਦੀ ਸਰਵੀਲੈਂਸ ਹੈ ਜਿਹੜੀ ਕੈਂਪਾਂ ਦੇ ਉੱਤੇ ਲੱਗੀ ਸੀ। ਸਾਨੂੰ ਇਸ ਗੱਲ ਦਾ ਖਦਸ਼ਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੈਂਪਾਂ ਦੇ ਉੱਤੇ ਰੋਕ ਲਗਾਉਣ ਲਈ ਸਰਕਾਰ ਜ਼ਰੂਰ ਕੁਛ ਨਾ ਕੁਛ ਕਰੇਗੀ। ਇਹਦੇ ਲਈ ਸਾਡਾ ਜਿਹੜਾ ਭਾਜਪਾ ਦਾ ਜਿਹੜਾ ਕਾਰਜਕਰਤਾ ਸਾਡਾ ਕਰੀਬ ਕਰੀਬ 40 ਜਗ੍ਹਾ ਦੇ ਉੱਤੇ ਜਿਹੜੇ ਸਾਡੇ ਲੀਡਰ ਸਾਹਿਬਾਨ ਹੈ ਸਤਿਕਾਰਯੋਗ, ਉਹਨਾਂ ਨੂੰ ਅੱਜ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਉਹ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਦਰਬਾਰ, ਉਹਨਾਂ ਦੇ ਘਰ ਘਰ ਜਾ ਕੇ ਜਿਹੜੀਆਂ ਫੈਸਿਲਿਟੀਆਂ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀ।
ਕੱਲ ਤੋਂ 400 ਜਗ੍ਹਾ ਤੇ ਸ਼ੁਰੂ ਕਰਾ ਦਿਓ ਰਿੰਕੂ ਜੀ।
ਪੁਲਿਸ ਖਿੱਚ ਕਰਕੇ ਉੱਥੋਂ ਦੇ ਜਿਹੜਾ ਲੀਡਰਾਂ ਨੂੰ ਲੈ ਕੇ ਆ ਰਹੀ ਹੈ।
ਦੇਖੋ, ਗੱਲ ਹੈ ਕਿ ਮੈਂ ਸਮਝਦਾ ਕਿ ਪੁਲਿਸ ਹੈ ਜਿਹੜੀ, ਕਿਉਂਕਿ ਇਹ ਪੁਲਿਸ ਦੀ ਵਰਦੀ ਦੇ ਵਿੱਚ ਜਿਹੜੇ ਸਾਡੇ ਸਾਥੀ ਹੈ ਉਹ ਸਾਡੇ ਭਰਾ ਹੀ ਨੇ, ਬੜੇ ਪੁਰਾਣੀਆਂ ਇਹਨਾਂ ਨਾਲ ਜਾਣ ਪਛਾਣਾ, ਜਿਹੜੇ ਕਿਸੇ ਸਮੇਂ ਇੰਸਪੈਕਟਰ ਸੀਗੇ ਅੱਜ ਐਸਪੀ ਬਣੇ, ਸਾਰੇ ਸਾਥੀ ਆਪਣੇ ਆਪਣੇ ਦੋਸਤ ਹੈ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਇੱਕ ਮਜਬੂਰੀ ਹੈ ਉਹ ਸਾਫ਼ ਝਲਕ ਰਹੀ ਸੀ ਕਿ ਪੁਲਿਸ ਹੈ ਜਿਹੜੀ ਸਰਕਾਰ ਦਾ ਹੁਕਮ ਬਜਾ ਰਹੀ ਹੈ, ਕਿਉਂਕਿ ਇਹ ਸਿਆਸੀ ਹੁਕਮ ਸੀਗੇ, ਇਹ ਕੋਈ ਕ੍ਰਿਮੀਨਲ ਐਕਟੀਵਿਟੀ ਨਹੀਂ ਸੀ। ਔਰ ਜਿਹੜੀਆਂ ਬੀਬੀਆਂ ਭੈਣਾਂ ਲੋਕ ਜਿਹੜੇ ਕੈਂਪਾਂ ਦੇ ਵਿੱਚ ਮੌਕੇ ਦੇ ਉੱਤੇ ਅੱਜ ਪਹੁੰਚੇ ਸੀਗੇ, ਉਹਨਾਂ ਨੇ ਵੀ ਸਰਕਾਰ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਕਿ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਮੇਜ਼ ਮੰਜੇ ਲਾ ਕੇ ਹਜ਼ਾਰ ਹਜ਼ਾਰ ਰੁਪਏ ਵਾਲੇ ਜਿਹੜੇ ਫਾਰਮ ਭਰੇ ਸੀ, ਲੋਕਾਂ ਦੇ ਨਾਲ ਵੱਡਾ ਝੂਠ ਬੋਲਿਆ ਸੀ ਅੱਜ ਉਹ ਤਾਂ ਕੁਝ ਕਰ ਨਹੀਂ ਰਹੇ ਔਰ ਜਿਹੜੇ ਲੋਕ ਅੱਜ ਸਾਡੇ ਦਰਾਂ ਤੱਕ ਸਕੀਮਾਂ ਲੈ ਕੇ ਆ ਰਹੇ ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਔਰ ਪੁਲਿਸ ਦੇ ਰਾਹੀਂ ਜਿਹੜਾ ਰੋਕਿਆ ਜਾ ਰਿਹਾ। ਅੱਜ ਲੋਕਾਂ ਨੇ ਵੱਡਾ ਵਿਰੋਧ ਕੀਤਾ। ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦੀ ਅੱਜ ਪੰਜਾਬ ਦੇ ਵਿੱਚ ਜਿਹੜੀ ਹੈ ਰੂਰਲ ਏਰੀਆ ਦੇ ਵਿੱਚ ਸਾਡੀ ਨੀਂਹ ਹੈ ਜਿਹੜੀ ਉਹ ਹੋਰ ਮਜ਼ਬੂਤ ਹੋ ਰਹੀ ਹੈ, ਕਿਉਂਕਿ ਇਹ ਗੱਲ ਦਰਸਾਉਂਦੀ ਹੈ ਅੱਜ ਦਾ ਵਿਰੋਧ, ਅੱਜ ਦੀ ਇਹ ਧੱਕਾਸ਼ਾਹੀ ਸਰਕਾਰ ਦੀ ਇਸ ਗੱਲ ਨੂੰ ਦਰਸਾਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਿਸਥਾਰ ਹੈ ਇਹ ਰੂਰਲ ਏਰੀਆ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਹੋ ਰਿਹਾ।
ਨਹੀਂ, ਕੀ ਕਹਿ ਕੇ ਸਰ ਉਹਨਾਂ ਨੇ ਬਾਹਰ ਭੇਜਿਆ ਹੁਣ ਭੇਜਿਆ ਗਿਆ
ਦੇਖੋ, ਉਹਨਾਂ ਨੇ ਇੱਕ ਆਰਡਰ ਦਿਖਾਇਆ ਕਿ ਜਿਹੜੇ ਪ੍ਰੋਟੋਕਾਲ ਆਫੀਸਰ ਹੈ ਪੰਜਾਬ ਦੇ ਥੱਲੇ ਡਾਇਰੈਕਟਰ ਸੀਗੇ ਸ਼ਾਇਦ ਕੋਈ, ਉਹਨਾਂ ਨੇ ਸਾਰੇ ਡੀਸੀਜ਼ ਨੂੰ ਜੇ ਆਰਡਰ ਕੀਤਾ ਕਿ ਇਹ ਜਿਹੜੇ ਕੈਂਪ ਲਗਾ ਰਹੀ ਹੈ ਭਾਰਤੀ ਜਨਤਾ ਪਾਰਟੀ, ਇਹ ਨਜਾਇਜ਼ ਤੌਰ ਤੇ ਲੋਕਾਂ ਦਾ ਡਾਟਾ ਇਕੱਠਾ ਕਰ ਰਹੀ ਹੈ, ਇਹਨਾਂ ਨੂੰ ਰੋਕਿਆ ਜਾਵੇ।
ਜੀ ਜੀ,
ਸੋ ਅਸੀਂ ਇਹ ਜਿਹੜਾ ਕੰਮ ਹੈ ਇਹ ਬਿਲਕੁਲ ਕਾਨੂੰਨੀ ਤੌਰ ਦੇ ਉੱਤੇ ਕਰ ਰਹੇ ਹਾਂ। ਸਾਡੇ ਕੋਲ 13 ਕਾਮਨ ਸਰਵਿਸ ਜਿਹੜੇ ਸੈਂਟਰ ਹੈ ਉਹ ਸਾਡੇ ਕੋਲ ਜਿਹੜੇ ਹੈ ਆਲਰੇਡੀ ਉਹਨਾਂ ਦੇ ਲਾਇਸੈਂਸ ਹੈ ਔਰ ਹਰ ਇੱਕ ਕਾਮਨ ਸਰਵਿਸ ਸੈਂਟਰ ਹੈ ਜਿਹੜਾ ਅੱਗੇ 7 ਬੰਦੇ ਆਪਣੇ ਕੋਡ ਦੇ ਕੇ ਉਹਨਾਂ ਨੂੰ ਨੋਮੀਨੇਟ ਕਰ ਸਕਦਾ ਹੈ। ਕਰੀਬ ਕਰੀਬ 100 ਦੇ ਲਗਭਗ ਸਾਡੇ ਕੋਲ ਉਹ ਟੀਮ ਹੈ ਬੰਦਿਆਂ ਦੀ, ਵੱਖ-ਵੱਖ 100 ਟੀਮ ਹੈ ਜਿਹੜੀਆਂ ਰੋਜ਼ 100 ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਸਰਵਿਸ ਹੈ ਜਿਹੜੀ ਪ੍ਰੋਵਾਈਡ ਕਰਵਾ ਸਕਦੀ ਹੈ। ਸੋ ਇਸ ਤਰੀਕੇ ਦੇ ਨਾਲ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬੀ ਹੈ ਜਿਹੜਾ ਉਹ ਗੁੜ ਦੀ ਰਿਉੜੀ ਦੇ ਕੇ ਭਾਵੇਂ ਉਹਦੇ ਕੋਲ ਸਾਰੀ ਜਾਇਦਾਦ ਲਿਖਾ ਦਿਓ, ਪਰ ਜਿਸ ਤਰੀਕੇ ਨਾਲ ਤੁਸੀਂ ਧੱਕਾ ਕਰ ਰਹੇ ਹੋ ਇਹ ਪੰਜਾਬੀਆਂ ਦਾ ਇਹ ਸੁਭਾਅ ਨਹੀਂ ਹੈ। ਔਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਸਰਕਾਰ ਦਾ ਕਿ ਤੁਸੀਂ ਸਾਡੀ ਗੱਲ ਹੈ ਜਿਹੜੀ ਪੂਰੇ ਪੰਜਾਬ ਨਹੀਂ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਗੱਲ ਗਈ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਸਰਵਿਸਿਜ਼ ਪ੍ਰੋਵਾਈਡ ਕਰ ਰਹੀ ਹੈ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਨੂੰ ਰੋਕ ਰਹੀ ਹੈ, ਲੋਕਾਂ ਨੂੰ ਜਿਹੜਾ ਬੈਨੀਫਿਟ ਹੈ ਉਹ ਲੋਕਾਂ ਤੱਕ ਨਾ ਪਹੁੰਚੇ, ਇਸ ਕਰਕੇ ਉਹਨਾਂ ਨੂੰ ਰੋਕਿਆ ਜਾ ਰਿਹਾ।
ਰਿੰਕੂ ਜੀ, ਅੱਜ ਕੈਂਪ ਰਖਵਾਇਆ ਗਿਆ, ਇਹ ਕੈਂਪ ਅੱਗੋਂ ਨਿਰੰਤਰ ਜਿਹੜਾ ਜਾਰੀ ਰਹੇਗਾ, ਚੱਲਣਗੇ ਜਾਂ ਕਿੱਦਾਂ?
ਦੇਖੋ, ਮੇਰੇ ਖਿਆਲ ਹੈ ਪਹਿਲਾਂ ਤਾਂ ਤਕਰੀਬਨ 100 ਦੇ ਲਗਭਗ ਸੀਗਾ, ਪਰ ਜਿਸ ਤਰੀਕੇ ਨਾਲ ਇਹ ਸਾਨੂੰ ਕੰਪਰੈਸ ਕਰ ਰਹੇ ਆ, ਕਿਉਂਕਿ ਇਹ ਕੇਂਦਰ ਦੇ ਨਾਲ ਰਿਲੇਟਡ ਹੈ। ਇਹ ਜਿਹੜਾ ਸਾਡਾ ਬ੍ਰੋਡਕਾਸਟ ਮਹਿਕਮਾ ਹੈ, ਲੋਕ ਸੰਪਰਕ ਵਿਭਾਗ ਹੈ ਦਿੱਲੀ ਦਾ, ਜਿਹਦੇ ਸਾਡੇ ਮਿਨਿਸਟਰ ਆਦਰਨੀ ਅਸ਼ਵਨੀ ਵੈਸ਼ਨਵ ਜੀ ਹੈ, ਇਹ ਉਹਨਾਂ ਦਾ ਡਿਪਾਰਟਮੈਂਟ ਹੈ। ਕਾਮਨ ਸਰਵਿਸ ਸੈਂਟਰ ਇਹਨਾਂ ਦੀ ਪਰਮਿਸ਼ਨ ਹੈ, ਇਹਦੇ 'ਚ ਪੰਜਾਬ ਸਰਕਾਰ ਦੀ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਦਿੱਲੀ ਦੇ ਲੋਕ ਹੈ, ਦਿੱਲੀ ਦਾ ਜਿਹੜਾ ਦਿੱਲੀ ਸਰਕਾਰ ਦਾ, ਕੇਂਦਰ ਸਰਕਾਰ ਦਾ, ਉਹਨਾਂ ਦਾ ਇਹਦਾ ਅਖਤਿਆਰ ਹੈ। ਸੋ ਅਸੀਂ ਅੱਜ ਇਸ ਗੱਲ ਦਾ ਤਹੱਈਆ ਵੀ ਕਰੇਗੀ ਸਾਡੀ ਪਾਰਟੀ, ਸ਼ਾਮ ਨੂੰ ਸਾਡੀ ਮੀਟਿੰਗ ਹੈ ਕਿ ਜਿੱਥੇ ਅਸੀਂ ਜਿਹੜਾ 5% ਕੰਮ ਕਰ ਰਹੇ ਸੀ, ਹੁਣ ਉਹ ਕੰਮ ਅਸੀਂ ਵਧਾ ਕੇ 50% ਕਰਦੇ ਹਾਂ।
ਨਰਿੰਦਰ ਭਾਈ ਮੋਦੀ ਜਿੰਦਾਬਾਦ। ਜਿਹੜੇ ਸਮਰਥਕ ਹੈ, ਸਮਰਥਕ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਬੀਜੇਪੀ ਦੇ ਜਿਹੜੇ ਕਾਰਜਕਰਤਾ ਸਾਰੇ ਪਹੁੰਚੇ ਸੀਗੇ ਆਦਮਪੁਰ ਥਾਣੇ ਦੇ ਬਾਹਰ, ਤਾਂ ਹੁਣ ਜਿਹੜਾ ਨਾਅਰਿਆਂ ਦੇ ਨਾਲ ਲੜਦੇ।